ਹੋਟਲ ਨੂੰ ਕਰਤੀ ਬਾਏ ਬਾਏ ਤੇ ਅੱਜ ਦਾ ਆਪਣਾ ਜਿਹੜਾ ਟ੍ਰਿਪ ਦੀ ਸਟਾਰਟਿੰਗ ਹੈ, ਉਹ ਹੋਣ ਜਾ ਰਹੀ ਹੈ ਜੀ ਮਿੱਤਰੋ, ਆਪਣੇ ਮਿੱਤਰ ਸੱਜਣਾ ਦੇ ਨਾਲ। ਹਾਂਜੀ ਸਰ ਜੀ।
ਹੈਲੋ ਦੋਸਤੋ, ਆਜੋ ਲੈ ਚੱਲਦੇ ਹਾਂ ਤੁਹਾਨੂੰ ਸਵਾਈ ਮਾਧੋਪੁਰ ਦੇ ਟੂਰ ਤੇ। ਹੁਣ ਆਪਾਂ ਜਾਵਾਂਗੇ ਲੁਧਿਆਣੇ ਰੇਲਵੇ ਸਟੇਸ਼ਨ ਤੇ। ਉਹ ਚੱਲੀ ਆ ਟੀਮ Vande Bharat.
ਬੰਦੇ ਭਾਰਤ, ਬੰਦੇ Bharat.
ਕਰ ਲਓ।
ਅੱਲਾ ਵੀ ਮਿੱਤਰੋ, ਆਪਾਂ ਹੋਟਲ ਦੇ ਕਰ ਰਹੇ ਚੈੱਕ ਆਊਟ ਤੇ ਨਿਕਲਣ ਲੱਗੇ ਹੋਟਲ ਤੋਂ ਬਾਹਰ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ ਲੁਧਿਆਣਾ। ਚਾਰਾਂ ਪਾਸੇ ਰੌਣਕ ਹੈ, ਰੌਣਕ ਪੂਰੀ ਐਨ, ਰੱਛ ਪੂਰਾ ਹੈ। ਆਪਾਂ ਜਾ ਰਹੇ ਹਾਂ ਅੱਜ ਆਪਣੇ ਮਿੰਨੀ ਸਰਪ੍ਰਾਈਜ਼ ਟੂਰ ਤੇ ਉੱਪਰ। 3 ਦਿਨ ਦਾ ਸਾਡਾ ਟੂਰ ਹੈ ਤੇ ਇੱਥੋਂ ਸਾਡੀ Vande Bharat ਦੀ ਟ੍ਰੇਨ ਹੈ ਤੇ ਆਪਾਂ ਤੁਹਾਨੂੰ ਮਿਲਦੇ ਹਾਂ। ਆਪਾਂ 3 ਦਿਨ ਦੇ ਵਿੱਚ ਪੂਰੀ ਐਕਟੀਵਿਟੀ ਤੁਹਾਨੂੰ ਦਿਖਾਵਾਂਗੇ, ਪੂਰਾ ਟੂਰ ਇੰਜੋਏ ਕਰਾਵਾਂਗੇ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।
ਮੋੜ, ਰੁਕ ਜਾ, ਮੋੜ ਮੋੜ ਮੋੜ, ਇੱਕ ਵਾਰੀ ਅੱਡਿਆ ਨਹੀਂ ਪਿਆ ਮੈਂ।
ਆਪਾਂ ਚੱਲੇ ਆ ਤੇ ਬੰਦੇ ਸਾਡੇ ਹੋ ਗਏ ਰੈਡੀ। Vande Bharat on the way ਹੈ, ਅਨਾਉਂਸਮੈਂਟ ਹੋ ਚੁੱਕੀ ਹੈ ਤੇ ਟ੍ਰੇਨ ਬਸ ਇੱਕ ਅੱਧੇ ਮਿੰਟ ਦੇ ਵਿੱਚ ਪਹੁੰਚਣ ਵਾਲੀ ਹੈ।
ਤੇ ਲਓ ਜੀ ਮਿੱਤਰੋ, Vande Bharat ਆ ਗਈ ਆ ਸਾਡੀ ਟ੍ਰੇਨ। ਤੁਹਾਨੂੰ ਅਸੀਂ ਹੁਣ ਸ਼ੁਰੂ ਕਰਨ ਜਾਂਗੇ ਲੁਧਿਆਣੇ ਜੰਕਸ਼ਨ ਤੋਂ ਨਿਊ ਦਿੱਲੀ ਦਾ ਟ੍ਰੇਨ, ਕਿਉਂਕਿ ਇਹ ਅੱਜ ਇਹਨਾਂ ਨੇ ਸੜਕੋਂ ਸੜਕ ਪਾ ਲਈ।
ਬੜੀ ਸਲੋ ਆ ਰਹੇ Vande Bharat ਵਾਲੇ ਬਈ ਅੱਜ, ਮੈਨੂੰ ਲੱਗ ਰਿਹਾ। ਲਓ ਵੇ ਮਿੱਤਰੋ, Vande Bharat ਦਾ ਫਸਟ ਟਾਈਮ ਆਪਾਂ ਨੇ ਟਰੈਵਲ ਕਰਨਾ ਇੱਥੇ ਤੇ Vande Bharat ਆ ਚੁੱਕੀ ਹੈ।
ਡਰਾਈਵਰ ਹੀ ਨਹੀਂ ਹੈਗਾ। ਅੱਛਾ, ਬੈਠੇ ਲਾ ਕੇ ਗਾੜੀ ਭੜਕਾਤੀ ਆ। ਉਹ ਇਹੋ ਹੀ ਆ ਸਾਰੇ ਡਰਾਈਵਰ ਵੀ ਆ।
ਟ੍ਰੇਨ ਜਮਾਂ ਹੀ ਸਰਾ 24
2278 ਦੇਖ,
ਇਹ ਨਹੀਂ ਹੈਗੀ ਬਾਈ।
ਆਹੀ ਆ 2278। ਸਕਰੀਨ ਤੇ ਦੇਖੋ, ਸਕਰੀਨ ਤੇ।
C11 ਸਾਡਾ ਜਿਹੜਾ ਡੱਬਾ ਨੰਬਰ ਹੈਗਾ C11 ਤੇ ਆਪਾਂ ਉਹਦੇ ਵਿੱਚ ਸੀਟਿੰਗ ਹੈ ਸਾਡੀ। ਬੰਦੇ ਸਾਡੇ ਪੂਰੇ ਐਕਸਾਈਟਡ ਨੇ Vande Bharat ਵਿੱਚ ਜਾਣ ਲਈ ਤੇ ਦੇਖੋ ਅੱਗੇ ਸਫ਼ਰ ਕਿਵੇਂ ਦਾ ਰਹਿ ਗਿਆ। 1 2 3
ਉਹ 2 ਮਿੰਟ ਬਾਅਦ ਖੁੱਲਦਾ ਇਹਦਾ।
ਆਟੋਮੈਟਿਕ ਹੈ।
ਆਜੋ ਆਜੋ ਜੀ ਆਜੋ।
ਲੈ ਬਈ, ਇਸ ਤਰ੍ਹਾਂ ਦਾ ਕੁਛ ਆਲਾ ਦੁਆਲਾ।
ਕੋਈ ਆ ਕੇ ਖਾ ਲੂਗਾ ਜਾਊਗਾ।
ਲੈ ਮਿੱਤਰੋ, ਸੀਟਾਂ ਆਪਾਂ ਨੂੰ ਮਿਲ ਗਈਆਂ। ਕਿੱਦਾਂ ਬਈ, ਵਧੀਆ? ਚਲੀਏ? ਲਓ ਬਈ, ਆਪਣੀ ਤਿਆਰੀ ਆ ਹੁਣ। ਸਾਡੇ ਬੰਦੇ ਇਹਨਾਂ ਕਨਫਿਊਜ਼ ਨੇ। ਗੱਭਰੂ ਹੋ ਗਏ ਆਪਾਂ ਇਕੱਠੇ।
ਲਓ ਜੀ ਮਿੱਤਰੋ, ਆਪਣਾ ਸਫ਼ਰ ਚੱਲ ਪਿਆ ਹੁਣ ਇੱਥੋਂ ਨਿਊ ਦਿੱਲੀ ਲਈ ਤੇ ਉਸ ਤੋਂ ਬਾਅਦ ਆਪਾਂ ਸਵਾਈ ਮਾਧੋਪੁਰ ਜਾਣਾ ਆਪਾਂ ਸਾਰਿਆਂ ਨੇ। ਤੇ ਨਾਲ ਮੁੰਡੇ ਨੇ 500 ਰੁਪਏ ਦੇ ਵਿੱਚ ਹੀ ਜੈਕਟ ਖਰੀਦੀ ਆਪਾਂ ਨੇ ਚੌੜੇ ਬਾਜ਼ਾਰ ਦੇ ਵਿੱਚੋਂ। ਸਟੱਫ ਬਹੁਤ ਵਧੀਆ ਹੈ।
ਲਾਏ ਦਿੱਤੀ ਮੇਰੀ ਇੰਨੀ ਮਹਿੰਗੀ ਸਾਲੀ 500 ਦੀ ਬਣਾ ਦਿੱਤੀ।
ਆਈਫੋਨ ਤੇ ਆ ਗਈ।
ਇਹੀ ਲੈਣਾ ਪਰ ਜਿਹੜਾ 17 ਬਣ ਰਿਹਾ ਉਹ ਲੈਣਾ।
16 ਪ੍ਰੋ ਬੁਲਟ ਪਾ ਦਈਏ ਫਿਰ ਫੋਟੋ ਇੱਕ ਡਿਵੀਜ਼ਨ 1 ਚ। ਇਹ ਬੈਟਰੀ ਲਾਈਫ ਵੀ ਵੱਡੀ ਕਰਤੀ ਇਹ ਪੰਜ ਟਿਕਟਾਂ ਦੂਜੀਆਂ ਲੈਣ ਕਰਕੇ ਨਾ ਇਕੱਠੀਆਂ ਐਂ ਮਿਲ ਗਈਆਂ।
ਇਹ ਝੋਲ ਘੱਟ ਮਾਰਦੀ ਹੈ ਨਾ।
ਉਹ ਚਾਚਾ ਚੱਲ ਬੱਸ ਕਰ ਹੁਣ।
ਤਾਂ ਉਲਟਾਉਣੀ ਹੈ। ਮੈਂ ਦੱਸ, ਇਹਦਾ ਆਈਫੋਨ ਦਾ ਕੋਈ ਫਾਇਦਾ ਹੈ? ਇੱਧਰ ਦੇਖ, ਡਬਲ ਬਣਾਉਂਦਾ, ਇੱਧਰ ਵੀ ਬਣਾਊ, ਉੱਧਰ ਵੀ ਬਣਾਊ।
ਹਾਂ, ਵਾਧੂ ਫਾਇਦਾ, ਵਾਧੂ ਫਾਇਦਾ।
ਆ ਦੇਖ।
5000 ਬੰਦਾ ਵੀ ਬੈਠਾ ਨਾਲ। ਉਹ ਬੱਲੇ ਕਸ਼ਮੀਰ की वादियों से।
ओ ਬੱਲੇ ਸਰ, कैसे हो सर?
कश्मीर से हमारी टीम पहुंच चुकी है।
तो सर
सचिन, क्या चाल है सचिन?
सर ओ भाई सचिन भाई, कैसा है भाई?
ਯਾਰ ਠੀਕ ਆ
हेलो सर, कैसे हो सचिन भाई?
ਯਾਰ, ਸਚਿਨ ਮਾਈ ਸਨ
ਵਧਾਈਆਂ ਤੈਨੂੰ ਵਿਆਹ ਦੀਆਂ ਪਹਿਲਾਂ।
ਲਾਉਣਾ ਝੱਟ ਪੂਰੀ ਖਿੱਚ ਕੇ।
ਵਧੀਆ ਵਧੀਆ ਦੇ।
ਆਏ ਬੰਨੇ ਹੋ ਰਹੇ ਹੋ।
ਕਿਹੜੇ ਇਸ ਬੰਨੇ ਰਹੇ ਹੋਣੀ ਇਸ
ਮੈਂ ਉਹ ਕਪਾਲ ਨੇੜੇ ਆਇਆ ਨਾ, ਇਸ ਬੰਨੇ ਆਇਆ ਨਾ।
ਤੇਰੇ ਕੋਈ ਚਪੇੜਾ ਲਾ ਦੂੰਗਾ।
ਲਓ ਮਿੱਤਰੋ, ਰਾਜਧਾਨੀ ਐਕਸਪ੍ਰੈਸ ਦੇ ਵਿੱਚ ਹੋਈ vande bharat ਦੇ ਵਿੱਚ ਦਾ ਫੂਡ ਹੈ ਸਾਡਾ ਦੁਪਹਿਰ ਦਾ ਲੰਚ।
ਉਹ ਦਿਖਾ ਤਾਂ ਦਿੱਤਾ ਹੁਣ ਆਪਾਂ ਨੇ।
ਕਿਆ ਦਿਖਾਤਾ?
ਆ ਦੇਖੋ, ਪਨੀਰ ਦੇ ਪੀਸ ਦਿਖਾ ਇਹਨਾਂ ਨੂੰ।
ਦਿਖਾਓ।
ਇਹ ਦੇਖੋ ਜੀ, ਵਧੀਆ ਪੂਰਾ ਆਰਗੈਨਿਕ ਪਨੀਰ ਹੈ, ਪੰਜਾਬ ਦੇ ਆਪਣੇ ਡੇਅਰੀ ਫਾਰਮਾਂ ਦੇ ਵਿੱਚੋਂ ਆਇਆ।
ਪਰ ਫਰੂਟ ਕਿਵੇਂ ਦਾ ਬਣਾ, ਕਿਵੇਂ ਸੀਗਾ ਲੰਚ?
ਗੁੱਡ ਫੂਡ, ਦਾਲ ਵਧੀਆ ਹੈ, ਚਾਵਲ ਠੀਕ ਹੈ, ਪਨੀਰ ਓਕੇ ਓਕੇ।
ਦੁਬਾਰਾ ਕਰੋ। ਫੂਡ ਦੀ ਕੁਆਲਿਟੀ ਠੀਕ ਸੀਗੀ, 50-50%।
ਨਾ ਨਾ, ਵਧੀਆ ਸੀ।
90%।
90% ਵਧੀਆ ਹੈ ਨਾ।
ਮੇਰੀ ਰੋਟੀ ਨਹੀਂ ਮਿਲੀ ਅੰਦਰ ਆ ਗਈ।
ਤੁਹਾਨੂੰ ਹੁਣ ਜੇ ਰੋਟੀ ਨਹੀਂ ਮਿਲੀ ਹੈਗੀ ਤਾਂ ਤੁਸੀਂ ਨਿੰਦ ਦੋ।
ਪਨੀਰ ਦੀ ਰੇਟਿੰਗ ਘੱਟ ਆਈ ਥੋੜ੍ਹੀ ਜਿਹੀ। vande bharat ਵਿੱਚ ਸਫ਼ਰ ਕਰਨ ਦਾ ਜਿਹੜਾ ਸੁਪਨਾ ਹੈ ਆਪਣਾ ਪੂਰਾ ਹੋਇਆ ਅੱਜ। ਆਹ ਟ੍ਰੇਨ ਆ ਪੂਰੀ। ਉਹ ਮਿੱਤਰੋ, ਆਪਾਂ ਪਹੁੰਚ ਗਏ ਹਾਂ ਦਿੱਲੀ।
ਉਰੇ ਤਾਂ ਆਰਾਮ ਨਾਲ ਖੜਨੀ ਹੋ ਉਰੇ ਤਾਂ ਆਰਾਮ ਨਾਲ।
ਹੁਣ ਇੱਥੇ ਜਾਣੀ, ਉੱਥੋਂ ਮੈਂ ਕਿੱਥੇ ਚੱਲ।
ਹੋ ਗੱਲਾਂ ਹੀ ਤਰਕਾਂ ਨੇ, ਮਹਿਫਲ ਸੱਦ ਲੈਨੇ ਆ, ਜਦ ਮਰਜ਼ੀ ਦੇਖ ਲੀਆਂ ਤੇ ਹੱਸਦੇ ਹੀ ਰਹਿੰਦੇ ਆ, ਜਦ ਮਰਜ਼ੀ ਦੇਖ ਲੀਆਂ।
ਮੋਹਿਤ ਕਹਾਂ ਪਹੁੰਚ ਗਏ? ਆ ਦੇਖੋ ਇੱਧਰ ਗੰਦ ਪਾਇਆ ਟ੍ਰੇਨ 'ਚ vande bharat ਦੇ ਵਿੱਚ, ਤੇ ਆਪਣੇ ਸੰਗਤਰੇ ਵੀ ਨਾਲ ਚੱਕੀ ਫਿਰਦੇ 4 ਕਿਲੋ। ਲੈ ਵੀ ਮਿੱਤਰੋ, ਆਪਣੀ ਹੋ ਗਈ ਆਊਟਿੰਗ ਦਿੱਲੀ, ਆਪਾਂ ਪਹੁੰਚ ਗਏ ਨਵੀਂ ਦਿੱਲੀ। ਨਵੀਂ ਦਿੱਲੀ ਉਤਰ ਗਏ ਆਪਾਂ ਬਾਈ ਜੀ, ਰੱਖ ਲਿਆ ਧਰਤੀ ਤੇ ਪੈਰ। ਲੈ ਮੁੰਡਿਓ, ਪਹੁੰਚ ਗਏ।
ਪਹੁੰਚ ਗਏ ਟੀਮ। ਦਿੱਲੀ ਬਾਰੇ ਸੁਣਿਆ ਸੀਗਾ ਵੀ ਦਿੱਲੀ ਵਿੱਚ ਗੰਦ ਬਹੁਤ ਹੈ ਤੇ ਟ੍ਰੈਫਿਕ ਬਹੁਤ ਹੈ, ਪਰ ਅੱਜ ਦੇਖ ਵੀ ਲਿਆ। ਬਹੁਤ ਬੁਰਾ ਹਾਲ ਹੈ ਦਿੱਲੀ ਦਾ, ਇੰਨੀ ਜ਼ਿਆਦਾ ਟ੍ਰੈਫਿਕ ਹੈ, ਇੰਨੀ ਜ਼ਿਆਦਾ ਗੰਦਗੀ ਹੈ ਇੱਥੇ, ਪੁੱਛੋ ਨਾ। ਹੌਰਨ ਦੀ ਸਪੀਡ, ਬੁਰਾ ਹਾਲ ਆ ਬਈ ਜਮੀ। ਪੋਲਿਊਸ਼ਨ ਇੰਨਾ ਵੀ ਗਰਮੀ ਇੰਨੀ ਲੱਗ ਰਹੀ ਇਸ ਟਾਈਮ ਜਨਵਰੀ ਦੇ ਮਹੀਨੇ 'ਚ। ਲਓ ਵੀ ਮਿੱਤਰੋ, ਲੈ ਹੁਣ ਦਿੱਲੀ ਦਾ ਕੋਈ ਸੋਹਣਾ ਜਿਹਾ ਵਧੀਆ ਏਰੀਆ ਵੀ ਦੇਖਣ ਨੂੰ ਮਿਲਿਆ ਸਾਨੂੰ। ਟ੍ਰੈਫਿਕ ਚੋਂ ਨਿਕਲ ਕੇ ਬਾਹਰ ਹੁਣ ਅਸੀਂ ਆਏ ਆ ਇੱਧਰ ਨਜ਼ੀਮੁਦੀਨ ਰੇਲਵੇ ਸਟੇਸ਼ਨ ਜਾ ਰਹੇ ਆਪਾਂ। ਇੱਧਰ ਕੀ ਆ ਬਾਈ? India Gate, Minto Road, Minto Road ਇੱਧਰ ਬਾਈ।
ਉਹ ਤੇ ਮੈਟਰੋ ਸਟੇਸ਼ਨ ਆ।
ਦਿੱਲੀ ਦਾ ਪੌਸ਼ ਏਰੀਆ ਨਾ। ਲਓ ਵੀ ਦਿੱਲੀ ਦੇ ਸਭ ਤੋਂ ਪੌਸ਼ ਏਰੀਆ ਵਿੱਚ ਆਪਾਂ ਆ ਰਹੇ ਹਾਂ, ਟੈਮਿਸ ਹਾਊਸ ਹੋਟਲ।
ਜਿੱਥੇ ਜਿੱਥੇ ਬੱਸ ਸਟੈਂਡ ਜਾਂ ਉਹ ਹੋਣਗੇ ਤੇ ਭੀੜ।
ਵਾਓ, ਇਹ ਦਿੱਲੀ ਦਾ ਅੱਛਾ ਏਰੀਆ ਵੀ ਆ ਗਿਆ ਬਾਈ। ਬਾਈ 2 ਮਿੰਟ ਦਾ ਰਾਸਤੇ ਨੂੰ, 2 ਕਿਲੋਮੀਟਰ ਦੇ ਰਾਸਤੇ ਨੂੰ, ਸੌਰੀ, 28 ਮਿੰਟ ਹੋ ਗਏ ਜਾਮ 'ਚ ਖੜੇ ਨੂੰ। ਦਿੱਲੀ ਦਾ ਇੰਨਾ ਬੁਰਾ ਹਾਲ ਆ ਬਾਈ, ਜਾਮ ਦੇ ਵਿੱਚ ਬੁਰਾ ਹਾਲ, ਬਹੁਤ ਬੁਰਾ ਹਾਲ। ਹਜ਼ਰਤ ਨਜ਼ੀਮੁਦੀਨ ਸਟੇਸ਼ਨ ਦਿੱਲੀ ਦੇ ਵਿੱਚ ਆਪਾਂ ਆ ਗਏ ਆ। ਇੱਥੋਂ ਸਾਨੂੰ ਟ੍ਰੇਨ ਮਿਲਣੀ ਅੱਗੇ ਸਵਾਈ ਮਾਧੋਪੁਰ ਦੀ। ਸਤਿ ਸ੍ਰੀ ਅਕਾਲ ਟੀਮ ਸਾਰਿਆਂ ਦਾ ਬਾਈ, ਸਵਾਗਤ ਹੈ ਤੁਹਾਡਾ ਨਜ਼ੀਮੁਦੀਨ ਰੇਲਵੇ ਸਟੇਸ਼ਨ ਦੇ ਉੱਪਰ। ਦੋਸਤੋ, ਮੇਰੀ ਸਾਰੀ ਟੀਮ ਇੱਥੇ ਆ ਚੁੱਕੀ ਹੈ। ਇੱਧਰ ਆਜ਼ਾਦ ਵੀਰਾ ਵੀ ਆ ਗਿਆ ਸਾਡਾ ਸ਼੍ਰੀਨਗਰ ਦੇ। Hello madam, how are you? Madam ਵੀ ਇੱਥੇ ਆ ਗਈ ਬਾਈ। ਤੇ ਸਚਨ ਵੀਰਾ ਸਾਡਾ ਬੜਾ ਖੁਸ਼ ਆ ਬਾਈ। ਕਿਆ ਗੱਲ, ਬੜੀ ਖੁਸ਼ੀ ਹੈ ਤੈਨੂੰ ਅੱਜ, ਫਸਟ ਟਾਈਮ ਮੀਟਿੰਗ
ਹਾਂ
ਜੀ। ਇੱਧਰ ਇੱਕ ਮਿੰਟ,
ਓਏ ਸੰਗਤਾਂ ਬੜੀ ਹੋਈ, ਤੂੰ ਮੇਰੀ ਉਹ ਬਣਾਉਣਾ ਪ੍ਰੋਗਰਾਮ।
ਸੰਗਤ ਵੀ ਫੜੇ ਵੀ ਮੁੰਡੇ ਨਾ ਭਾਈ, ਦੇਖ ਲਓ ਸਾਡਾ ਮੁੰਡਾ ਵੀ। ਮੇਰੇ ਵੀਰੋ, ਆ ਬੰਦਾ ਸਾਡਾ ਕਹਿੰਦੇ ਧੂਰੀ ਵਾਲਾ ਵੀ ਆ ਚੁੱਕਿਆ, ਰਜਿੰਦਰ।
ਦੱਸਤੀ ਤੈਨੂੰ ਮੈਂ ਗੱਲ। Yeah bro, Sawai Madhopur meeting, fantastic vibe, fantastic vibe.
ਕੈਸੇ ਹੋ ਬਾਈ? ਖਲਾਸ ਕਰਦਾ, ਖਲਾਸ ਕਰਨਾ, ਖਲਾਸ ਕਰ ਦੇਣਾ ਬਾਈ ਇੱਥੇ ਆਪਾਂ ਨੇ। ਭੰਗੜੇ ਦੀ ਟੀਮ ਵਾਸਤੇ ਸਾਡਾ ਮੁੰਡਾ ਗੱਭਰੂ ਗੁਲਾਬ ਸਿੱਧੂ ਵੀ ਤਿਆਰ ਹੈ ਇੱਥੇ।
ਵਾਲ ਕਟਾ ਕੇ ਆ ਗਿਆ।
ਛੱਡੋ ਇਹ ਸੀਟਾਂ ਛੱਡੋ ਸਾਲੇ, ਕਿਵੇਂ ਬੈਠੇ ਆ।
ਗੁਲਾਬ ਸਿੱਧੂ ਬਾਈ, ਗੁਲਾਬ ਸਿੱਧੂ ਬਾਈ ਆ ਜਾਓ ਵੀਰੇ, ਤੁਸੀਂ ਕੱਲ੍ਹ ਸੀਟਾਂ ਤੇ ਬਹਿ ਗਏ। ਲੈ ਮੇਰੇ ਵੀਰੋ, ਸਾਡਾ ਵੀਰ ਪਹੁੰਚ ਚੁੱਕਿਆ ਕਹਿੰਦੇ ਇੱਥੇ, ਸ਼ਾਬਾਸ਼। ਚਲੋ ਟ੍ਰੇਨ ਦੇ ਵਿੱਚ। ਵੈਸੇ ਡੱਬਾ ਸਾਡਾ ਲਾਸਟ ਅੱਗੇ ਆ ਗਿਆ। ਲਓ ਵੀ ਮਿੱਤਰੋ, ਆਪਣੇ ਬੰਦਿਆਂ ਨੇ ਟ੍ਰੇਨ ਦੇ ਵਿੱਚ ਪੂਰੀ ਰੌਣਕ ਲਾਈ ਹੋਈ ਹੈ।
ਕਹਿੰਦੇ ਨਾਜਰਾ ਲਾ ਸੀਪ ਦੀ ਬਾਜੀ ਸੱਥਰ ਖਾਲੀ ਹੋ ਚੱਲੀ ਆ।
ਖਾਣੇ ਪੀਣੇ ਦਾ ਸਮਾਨ ਵੀ ਪੂਰਾ ਓਕੇ, ਆਪਣੇ ਕੋਲ ਸਟਾਕ ਬਹੁਤ ਜ਼ਿਆਦਾ ਪਿਆ ਆਪਣੇ ਕੋਲ।
ਆ ਪੱਤੇ ਜਿਹਾ ਥੱਲੇ ਨਹੀਂ ਸੁੱਟਣੇ ਏਦਾਂ।
ਬਾਕੀ ਨਾਲ ਖੇਡ ਵੀ ਰਹੇ।
ਆ ਦੇਖੋ ਜੀ ਪੱਤੇ ਬਣਦੇ ਪਏ।
ਚਾਰਜਰ ਹੈਗਾ।
ਰੋਕੀ ਨਹੀਂ ਗਈ।
ਇਹਦਾ ਕਰੋਲੇ ਕਰਤੀ।
ਹੈਲੋ ਦੋਸਤੋ,
ਇਹ ਦੁਬਾਰਾ ਤੋਂ ਆ ਕਿਉਂਕਿ ਸਾਡੇ
ਯਾਰ ਕੀ ਫਾਇਦਾ,
ਆਪਾਂ ਪਹੁੰਚ ਚੁੱਕੇ
ਬੰਦੇ ਨੂੰ
ਮਿਹਨਤ ਕੇ ਨਹੀਂ ਬਣਦਾ ਕੁਝ ਵੀ।
ਹਾਂ ਜੀ ਦਿੱਲੀ। ਦਿੱਲੀ ਤੋਂ ਹੁਣ ਆਪਾਂ ਸਵਾਈ ਮਾਧੋਪੁਰ ਪਹੁੰਚਾਂਗੇ 8:30 ਤੇ। ਉੱਥੋਂ ਫਿਰ ਆਪਣੀ ਕੰਪਨੀ ਕਾਰਸ ਆਪਾਂ ਨੂੰ ਪਿਕਅਪ ਕਰਕੇ ਲੈ ਜਾਣਗੀਆਂ ਹੋਟਲ ਤੇ। ਥੋੜਾ ਜਿਹਾ ਗੰਦ ਦੀ ਖੇਦ ਹੈ, ਅਸੁਵਿਧਾ ਕੇ ਲਈ ਖੇਦ ਹੈ, ਕਿਉਂਕਿ ਟੀਮ ਨੂੰ ਥੋੜੀ ਜਿਹੀ ਮੇਰੇ ਨਾਲ ਬੇਅਕਲ ਬੰਦੇ ਆ, जिनको अकल कम है वो खाते हैं तो ਖਲਾਰਾ ਜ਼ਿਆਦਾ ਪਾਤੇ हैं।
ਕਾਤੇ ਕੰਮ ਹੈ।
तो टीम, गुरु का लंगर चल रहा साथ साथ।
ਗੁਰ ਕਾ ਲੰਗਰ ਜਾਰੀ
ਇਹਨੂੰ ਆਪ ਵਾਪਸ ਲੈ ਕੇ ਆਉਣਾ ਆਪਦੇ ਨੂੰ, ਫੇਰ ਨਹੀਂ ਜਾਂਦੀ ਇਹ।
ਬਾਹਰ ਕੱਢ ਦੇ।
ਓਏ, ਕੀ ਕੰਮ ਹੈ? ਗਲਤ ਗੱਲ ਹੈ। ਤੂੰ ਤੋੜ ਬਾਹਰ ਟੁੱਟ ਜਾਣੀ ਹੈ।
ਦੇਖੋ ਸਾਡੇ ਉਸਤਾਦ ਜੀ ਇੱਧਰ ਭਾਈ, ਇਹ ਕਲਾਉਂਗੇ ਕੋਲ।
ਸਚਿਨ ਬ੍ਰੋ।
ਜੰਮੂ ਵਾਲਾ ਵੀਰ ਵੀ ਆ ਸਾਡਾ।
ਚੱਲ ਬਾਈ ਚੱਲ। ਚੱਲ। ਪਹਿਲੀ ਤਾਂ।
ਪਹਿਲੀ ਆ।
ਦੂਜੀ ਆ। ਚੱਲ ਪਾਛੇ ਵਾਲੀ ਹੈ।
ਗੰਦੇ ਬੰਦੇ, ਤੂੰ ਹਰ ਇੱਕ ਚੀਜ਼ ਦੀ ਵੀਡੀਓ ਬਣਾ।
ਐਪਲ ਲੈ ਲਓ ਫਿਰ ਆਪ। ਸੰਤਰੇ, ਸੰਤਰੇ, ਸੰਤਰੇ ਬੇਟੇ। ਹੋਰ ਹੈ?
कोई बात नहीं, खेलने का मजा ना। ये देखो, निकल गया ना। ये लो, आ जाओ।
ਮਿੱਤਰੋ, ਹੁਣ ਆਪਾਂ ਲੈਂਡ ਕਰਨ ਲੱਗੇ ਹਾਂ ਇਸ ਟਾਈਮ। ਸਾਰੀ ਸਾਡੀ ਫੌਜ ਤਿਆਰ ਹੈ। ਆਜੋ ਮਿੱਤਰੋ, ਸਾਡੀ ਜਿਹੜੀ ਟੀਮ ਹੈ ਉਹ ਲੈਂਡ ਕਰ ਚੁੱਕੀ ਸਵਾਈ ਮਾਧੋਪੁਰ। ਅਸੀਂ ਪਹੁੰਚ ਚੁੱਕੇ ਹਾਂ ਤੇ ਬੰਦੇ ਬੜੇ ਖੁਸ਼ ਹੈ।
ਸਵਾਈ ਮਾਧੋਪੁਰ। ਸੰਦੀਪ ਮੈਡਮ ਕੇ ਪਾਸ।
ਤੇ ਰਾਤ ਦੇ ਵੱਜ ਚੁੱਕੇ ਨੇ 9:30। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਵਾਈ ਮਾਧੋਪੁਰ ਦਾ ਜਿਹੜਾ ਸਟੇਸ਼ਨ ਹੈ, ਇਹਦੇ ਆਪਾਂ ਲੈਂਡ ਕਰ ਚੁੱਕੇ ਹਾਂ ਬਾਈ ਜੀ। ਸਾਡੇ ਫਿਰਦੋਸ ਭਾਈ ਸਾਹਿਬ J&K ਤੋਂ ਆਏ ਸਪੈਸ਼ਲ। ਲਓ ਵੀ ਸਵਾਈ ਮਾਧੋਪੁਰ ਪਹੁੰਚ ਗਏ ਆਪਾਂ। ਮਿੱਤਰੋ, ਗੱਡੀ ਸਾਡੀ ਆ ਚੁੱਕੀ ਹੈ, ਬੰਦੇ ਸਾਰੇ ਰੈਡੀ ਹੈ ਜਾਣ ਵਾਸਤੇ।
ਦੇਖੋ।